ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਫੇਰ ਆਪਾਂ ਇੱਕ ਬੇਸਿਕ ਵੀਡੀਓ ਹੈ ਜਿਹੜੀ ਉਹ ਅੰਕੜਾ ਵਿਗਿਆਨ ਵਿਗਿਆਨ ਦੇ ਉੱਤੇ ਬਣਾਉਣ ਲੱਗੇ ਹਾਂ। ਤਾਂ ਬੇਟਾ ਧਿਆਨ ਦੇ ਨਾਲ ਦੇਖੋ, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਜਿਹੜੇ ਹੈਗੇ ਆ ਸਾਡੇ ਕੋਲੇ ਗ੍ਰਾਫ, ਉਹ ਬਣ ਬਣਾਏ ਜਾਂਦੇ ਆ। ਪਹਿਲਾ ਹੈਗਾ ਚਿੱਤਰ ਗ੍ਰਾਫ। ਦਿੱਤੇ ਗਏ ਅੰਕੜਿਆਂ ਨੂੰ ਚਿੱਤਰ ਚਿੰਨ੍ਹਾਂ ਰਾਹੀਂ ਲੋੜੀਂਦੇ ਪੈਮਾਨੇ ਅਨੁਸਾਰ ਦਰਸਾਉਣਾ ਚਿੱਤਰ ਗ੍ਰਾਫ ਅਖਵਾਉਂਦਾ ਹੈ। ਤਾਂ ਬੇਟਾ ਦਿੱਤੇ ਗਏ ਅੰਕੜਿਆਂ ਨੂੰ ਚਿੱਤਰ ਚਿੰਨ੍ਹਾਂ ਰਾਹੀਂ ਜਦੋਂ ਅਸੀਂ ਦਰਸਾਉਂਦੇ ਹਾਂ ਲੋੜੀਂਦੇ ਪੈਮਾਨੇ ਅਨੁਸਾਰ, ਤਾਂ ਉਹ ਚਿੱਤਰ ਗ੍ਰਾਫ ਅਖਵਾਉਂਦਾ ਆ। ਇਹ ਗੱਲ ਧਿਆਨ ਰੱਖਣੀ ਆ ਤੁਸੀਂ ਬੇਟਾ। ਤਾਂ ਚਿੱਤਰਾਂ ਨਾਲ ਜਦੋਂ ਕੋਈ ਗ੍ਰਾਫ ਦਰਸਾਇਆ ਜਾਂਦਾ, ਉਹਨੂੰ ਚਿੱਤਰ ਗ੍ਰਾਫ ਕਹਿੰਦੇ ਆ। ਜਿਸ ਤਰ੍ਹਾਂ ਆਹ ਦੇਖੋ ਬੇਟਾ, ਕਾਰਾਂ ਦਾ ਗ੍ਰਾਫ ਆ ਜਿਹੜਾ ਚਿੱਤਰ ਗ੍ਰਾਫ ਦੇ ਰਾਹੀਂ ਕਾਰਾਂ ਨੂੰ ਦਰਸਾਇਆ ਗਿਆ। ਇੱਕ ਕਾਰ ਆ ਜਿਹੜੀ ਉਹ ਸੌ ਕਾਰਾਂ ਨੂੰ ਰਿਪਰੈਜ਼ੈਂਟ ਕਰਦੀ ਪਈ, ਸੰਕੇਤ ਦਿੱਤਾ ਹੋਇਆ। ਖੰਨੇ ਦੇ ਵਿੱਚ ਜਦੋਂ ਆ ਚਿੱਤਰ ਗ੍ਰਾਫ ਦਿੱਤਾ ਤਾਂ ਅਸੀਂ ਗਿਣਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕਾਰਾਂ ਨੂੰ ਸ਼ੋਅ ਕਰ ਰਿਹਾ ਇਹ ਚਿੱਤਰ ਗ੍ਰਾਫ। ਇੱਕ ਕਾਰ ਸੌ ਨੂੰ ਸ਼ੋਅ ਕਰ ਰਹੀ ਹੈ, ਸੰਕੇਤ ਦਿੱਤਾ ਹੋਇਆ। ਤਾਂ ਅਸੀਂ ਚਿੱਤਰ ਗ੍ਰਾਫ ਦੇਖ ਕੇ ਹੀ ਦੱਸ ਦਾਂਗੇ ਖੰਨੇ ਦੇ ਵਿੱਚ ਛੇ ਸੌ ਕਾਰਾਂ ਵਿਕੀਆਂ। ਪਟਿਆਲੇ ਦੇ ਵਿੱਚ ਤਿੰਨ ਕਾਰਾਂ ਦਾ ਚਿੱਤਰ ਬਣਿਆ ਹੋਇਆ, ਤਾਂ ਅਸੀਂ ਚਿੱਤਰ ਦੇਖ ਕੇ ਹੀ ਦੱਸ ਦਾਂਗੇ ਪਟਿਆਲੇ ਦੇ ਵਿੱਚ ਤਿੰਨ ਸੌ ਕਾਰਾਂ ਵਿਕੀਆਂ, ਕਿਉਂਕਿ ਇੱਕ ਕਾਰ ਸੌ ਕਾਰ ਨੂੰ ਰਿਪਰੈਜ਼ੈਂਟ ਕਰਦੀ ਪਈ ਹੈ। ਇਹ ਸੰਕੇਤ ਬੇਟਾ ਦਿੱਤੇ ਹੋਣਗੇ ਸਵਾਲ ਦੇ ਵਿੱਚ, ਠੀਕ ਹੈ ਬੇਟਾ। ਇਹ ਹੈਗਾ ਚਿੱਤਰ ਗ੍ਰਾਫ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਦੋ ਨੰਬਰ ਤੇ ਉਹ ਗੱਲ ਕਰਦਾ ਪਿਆ ਛੜ ਗ੍ਰਾਫ ਦੀ। ਤਾਂ ਛੜ ਗ੍ਰਾਫ ਦੇ ਵਿੱਚ ਕੀ ਹੁੰਦਾ? ਕਹਿੰਦਾ ਉਹ ਗ੍ਰਾਫ ਹੈ, ਛੜ ਗ੍ਰਾਫ ਉਹ ਗ੍ਰਾਫ ਹੈ ਜਿਸ ਰਾਹੀਂ ਅਸੀਂ ਅੰਕੜਿਆਂ ਨੂੰ ਖੜੇ ਜਾਂ ਸਿੱਧੇ ਆਇਤਾਕਾਰ ਛੜ ਦੇ ਰੂਪ ਵਿੱਚ ਦਰਸਾ ਸਕਦੇ ਹਾਂ। ਖੜੇ ਲੋਟ ਬੇਟਾ ਇਸ ਤਰ੍ਹਾਂ, ਲੇਟਵੇਂ ਦਾ ਇਸ ਤਰ੍ਹਾਂ। ਆਇਤਾਕਾਰ ਛੜ ਦੀ ਲੰਬਾਈ ਦਿੱਤੇ ਅੰਕੜਿਆਂ ਉੱਪਰ ਨਿਰਭਰ ਕਰਦੀ, ਇਸ ਦੀ ਚੌੜਾਈ ਇੱਕ ਸਮਾਨ ਹੁੰਦੀ ਹੈ। ਤਾਂ ਬੇਟਾ ਆਹ ਛੜ ਗ੍ਰਾਫ ਦੇਖੋ ਧਿਆਨ ਦੇ ਨਾਲ, ਆਹ ਛੜ ਗ੍ਰਾਫ ਆ ਪੁੱਤ, ਠੀਕ ਹੈ। ਇਹਦੇ ਵਿੱਚ ਕੀ ਹੈਗਾ? ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਵਰਖਾ ਸੈਂਟੀਮੀਟਰਾਂ ਦੇ ਵਿੱਚ ਦੱਸੀ ਹੋਈ ਹੈ ਇਹਨਾਂ ਨੇ, ਠੀਕ ਹੈ। ਤਾਂ ਜਦੋਂ ਵਰਖਾ ਸੈਂਟੀਮੀਟਰਾਂ 'ਚ ਦੱਸੀ ਹੋਈ ਹੈ ਬੇਟਾ ਇਹਨਾਂ ਨੇ, ਅਸੀਂ ਇੱਥੋਂ ਦੱਸ ਸਕਦੇ ਹਾਂ ਮਈ ਮਹੀਨੇ 'ਚ ਜੇ ਉਹ ਪੁੱਛਦਾ ਕਿੰਨੀ ਵਰਖਾ ਹੋਈ, ਤਾਂ ਅਸੀਂ ਇੱਥੋਂ ਦੱਸ ਦਾਂਗੇ ਦਸ ਸੈਂਟੀਮੀਟਰ ਵਰਖਾ ਹੋਈ। ਜੂਨ ਮਹੀਨੇ ਦੇ ਵਿੱਚ ਕਿੰਨੀ ਵਰਖਾ ਹੋਈ, ਤਾਂ ਅਸੀਂ ਦੱਸ ਦਾਂਗੇ ਪੰਤਾਲੀ ਸੈਂਟੀਮੀਟਰ ਵਰਖਾ ਹੋਈ। ਤਾਂ ਜੁਲਾਈ ਮਹੀਨੇ 'ਚ ਕਿੰਨੀ ਵਰਖਾ ਹੋਈ ਬੇਟਾ, ਅਸੀਂ ਛੜ ਗ੍ਰਾਫ ਤੋਂ ਦੱਸ ਦਾਂਗੇ ਇਹਦੇ ਮਿਣ ਕੇ ਪੰਜਾਹ ਸੈਂਟੀਮੀਟਰ ਵਰਖਾ ਹੋਈ। ਅਗਸਤ ਮਹੀਨੇ ਦੇ ਵਿੱਚ ਆ ਲਗਭਗ ਪੈਂਤੀ ਤੋਂ ਉੱਤੇ ਹੈ ਤੇ ਚਾਲੀ ਤੋਂ ਥੱਲੇ ਹੈ, ਲਗਭਗ ਸੈਂਤੀ, ਹਾਂ ਇਹ ਛੱਤੀ ਸੈਂਤੀ ਸੈਂਟੀਮੀਟਰ ਜਿਹੜੀ ਵਰਖਾ ਹੋਈ ਹੈ, ਠੀਕ ਹੈ। ਅਸੀਂ ਇੱਥੋਂ ਮਿਣ ਕੇ ਫੁੱਟੇ ਨਾਲ ਦੱਸ ਦਾਂਗੇ। ਸਤੰਬਰ ਦੇ ਵਿੱਚ ਕਿੰਨੀ ਵਰਖਾ ਹੋਈ? ਵੀਹ ਸੈਂਟੀਮੀਟਰ ਵਰਖਾ ਹੋਈ। ਇਹ ਹੈਗਾ ਬੇਟਾ ਸਾਡਾ ਛੜ ਛੜ ਚਾਰਟ ਸੀਗਾ, ਛੜ ਗ੍ਰਾਫ ਕਹਿ ਦਿੰਦੇ ਇਹਨੂੰ ਆਪਾਂ। ਤੇ ਤੀਜਾ ਮੁੱਖ ਰੂਪ ਦੇ ਵਿੱਚ ਆ ਜਾਂਦਾ ਬੇਟਾ ਪਾਈ ਚਾ ਪਾਈ ਚਾਰਟ ਜਾਂ ਗੋਲ ਨਕਸ਼ਾ ਵੀ ਕਹਿ ਦਿੰਦੇ ਇਹਨੂੰ।
ਅੰਕੜਿਆਂ ਨੂੰ ਭਿੰਨਾਤਮਕ ਰੂਪ ਵਿੱਚ ਪ੍ਰਗਟ ਕਰਨ ਲਈ ਪਾਈ ਚਾਰਟ ਜਾਂ ਗੋਲ ਨਕਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ ਬੇਟਾ। ਤਾਂ ਬੇਟਾ, ਇਹ ਭਾਵੇਂ ਆਉਂਦੇ ਘੱਟ ਹੈ, ਪਰ ਸਾਨੂੰ ਜਾਣਕਾਰੀ ਤਿੰਨਾਂ ਬਾਰੇ ਹੋਣੀ ਚਾਹੀਦੀ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤਿੰਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਸੀ। ਤਾਂ ਪਾਈ ਚਾਰਟ ਜਾਂ ਗੋਲ ਨਕਸ਼ਾ, ਆਹ ਦੇਖੋ ਬੇਟਾ, ਪਾਈ ਚਾਰਟ ਬਣਿਆ ਹੋਇਆ ਸਾਡੇ ਕੋਲੇ। ਕਹਿੰਦਾ ਹਵਾ ਦੇ ਵਿੱਚ ਗੈਸਾਂ ਦੀ ਮਾਤਰਾ ਜਿਹੜੀ ਇੱਕੀ ਪ੍ਰਤੀਸ਼ਤ ਆਕਸੀਜਨ ਹੈ, ਇਹਨੂੰ ਸੌ ਹਿੱਸਿਆਂ 'ਚ ਵੰਡ ਲਿਆ, ਠੀਕ ਹੈ, ਜਾਂ ਸੌ ਦੇ ਵਿੱਚ ਜੇ ਕੋਣਾਕਾਰ ਦੱਸਣਾ ਹੋ ਫਿਰ ਤਿੰਨ ਸੌ ਸੱਠ ਹਿੱਸਿਆਂ 'ਚ ਵੀ ਵੰਡਿਆ ਜਾ ਸਕਦਾ, ਠੀਕ ਹੈ। ਸੌ ਹਿੱਸਿਆਂ 'ਚ ਇੱਕੀ ਤੇ ਉੱਨੀ ਚਾਲੀ ਤੇ ਸੱਠ ਸੌ। ਜੇ ਉਹ ਪੁੱਛ ਲਵੇ ਆਕਸੀਜਨ ਜਿਹੜੀ ਪ੍ਰਤੀਸ਼ਤਤਾ ਇੱਕੀ ਦੱਸਤੀ, ਤਾਂ ਆਕਸੀਜਨ ਦਾ ਕਿੰਨਾ ਹਿੱਸਾ ਹੈਗਾ? ਇੱਕੀ ਬਟਾ ਸੌ ਹਿੱਸਾ ਆਕਸੀਜਨ ਹੈ। ਹੋਰ ਗੈਸਾਂ ਕਿੰਨੀਆਂ? ਉੱਨੀ ਬਟਾ ਸੌ, ਮਤਲਬ ਸੌ ਦੇ ਵਿੱਚੋਂ ਉੱਨੀ ਹਿੱਸੇ ਆ ਜਿਹੜੀਆਂ ਹੋਰ ਗੈਸਾਂ। ਜੇ ਉਹ ਪੁੱਛ ਲਵੇ ਨਾਈਟ੍ਰੋਜਨ ਦਾ ਹਿੱਸਾ ਕਿੰਨਾ, ਤਾਂ ਅਸੀਂ ਕਹਿ ਦਾਂਗੇ ਸੱਠ ਬਟੇ ਸੌ, ਸੌ ਦੇ ਵਿੱਚੋਂ ਸੱਠ ਹਿੱਸੇ ਆ ਜਿਹੜੇ ਉਹ ਨਾਈਟ੍ਰੋਜਨ ਗੈਸ ਦੇ ਹੈਗੇ। ਸੋ ਬੇਟਾ, ਇਹ ਤਿੰਨ ਤਰ੍ਹਾਂ ਦੇ ਚਾਰਟ ਹੈ ਜਿਹੜੇ ਅਸੀਂ ਮੁੱਖ ਰੂਪ ਦੇ ਵਿੱਚ, ਤਿੰਨ ਤਰ੍ਹਾਂ ਦੇ ਗ੍ਰਾਫ ਹੈਗੇ ਆ, ਇਹ ਅਸੀਂ ਸਿੱਖਣੇ ਆ, ਠੀਕ ਹੈ। ਮੁੱਖ ਰੂਪ ਦੇ ਵਿੱਚ ਬੇਟਾ ਜਿਹੜਾ ਤੁਹਾਨੂੰ ਆਉਂਦਾ ਛੜ ਗ੍ਰਾਫ ਦੇ ਬਾਰੇ ਹੀ ਸਵਾਲ ਪੁੱਛਦਾ, ਤੁਹਾਨੂੰ ਛੜ ਗ੍ਰਾਫ ਬਣਾਉਣਾ ਨਹੀਂ ਆਊਗਾ, ਸਿਰਫ ਛੜ ਗ੍ਰਾਫ ਦਿੱਤਾ ਹੋਊਗਾ, ਉਹਦੇ ਵਿੱਚੋਂ ਕੋਈ ਨਾ ਕੋਈ ਸਵਾਲ ਪੁੱਛਿਆ ਹੋਊਗਾ ਇੱਕ ਅੱਧਾ। ਤਾਂ ਮੈਨੂੰ ਲੱਗਦਾ ਸਭ ਤੋਂ ਸੌਖਾ ਚੈਪਟਰ ਹੈਗਾ, ਪਰ ਨਵੋਦਿਆ ਦੀ ਪੁਸਤਕ ਦੇ ਵਿੱਚ ਇਹਦਾ ਜ਼ਿਕਰ ਕੀਤਾ ਹੋਇਆ, ਉਹ ਵੀਹ ਟੌਪਿਕ ਦੇ ਵਿੱਚੋਂ ਇੱਕ ਟੌਪਿਕ ਹੈ ਜਿਹੜਾ ਅੰਕੜਾ ਵਿਗਿਆਨ ਦਾ ਆਉਂਦਾ। ਇਸ ਕਰਕੇ ਬੇਟਾ ਇਹ ਮਹੱਤਵਪੂਰਨ ਹੈ, ਇੱਕ ਸਵਾਲ ਸਾਨੂੰ ਇਹਦੇ ਵਿੱਚੋਂ ਮਿਲ ਜਾਣਾ ਪੱਕੇ ਪੇਪਰ ਦੇ ਵਿੱਚ, ਤੇ ਅਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨੂੰ ਸਮਝ ਲਵਾਂਗੇ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।